ਕੀ ਹਾਲ ਚਾਲ ਦੋਸਤੋ, ਅੱਜ ਆਪਣਾ ਅਗਲਾ ਵਲੌਗ ਤੇ ਅੱਜ ਆਪਾਂ ਪਹੁੰਚੇ ਨਮਾਦੇ ਮੇਲੇ ਤੇ ਨਾਲ ਸੇਮੂ। ਇਹ ਬਹੁਤ ਟਾਈਮ ਬਾਅਦ ਮੈਨੂੰ ਇਹਦੇ ਨਾਲ ਥੋੜੇ ਜਿਹੇ ਗਿਲੇ ਸ਼ਿਕਵੇ ਹੋ ਗਏ ਤੇ ਬੰਦੇ ਨਾਲ, ਤੇ ਇਹ ਬਾਈ ਕਰਨੇ। ਤੇ ਹੁਣ ਆਪਾਂ ਚੱਲਦੇ ਆਂਗੇ ਨਮਾਦੇ ਮੇਲੇ ਤੇ।
ਹਾਂ,
ਤੇ ਕੀ ਸਮਾਚਾਰ ਹੈ ਜੀ?
ਆਨੰਦ ਆ ਰਿਹਾ, ਆਨੰਦ ਆ ਰਿਹਾ ਪੂਰਾ।
ਬਸ ਫੁੱਲ ਵਧੀਆ ਸਮਾਦਾਰ ਆਨੰਦ ਆ ਰਿਹਾ,
ਮਹਾਰਾਜ ਮੇਲੇ ਲੱਗੇ ਪਏ ਨੇ, ਤੀਆਂ ਲੱਗੀਆਂ
ਹਾਂ,
ਤਾਂ ਤੇਰਾ
ਪਈਆਂ ਨੇ।
ਤੇ ਅੱਜ ਆਪਾਂ ਫੁੱਲ ਇੰਜੋਏ ਕਰਨਾ ਤੇ ਆਪਾਂ ਤੁਹਾਨੂੰ ਸਾਰਾ ਮੇਲਾ ਦਿਖਾਵਾਂਗੇ। ਤੇ ਚਲੋ ਆਪਾਂ ਚੱਲਦੇ ਆਂ ਮੇਲੇ ਵੱਲ। ਤੇ ਇੱਧਰ ਚੰਡੋਲ ਚੰਡੂਲ ਲੱਗ ਰਹੇ ਨੇਗੇ, ਤੇ ਚਲੋ ਜੀ। ਤੇ ਹੁਣ ਆਪਾਂ ਯਾਰ ਪਹਿਲਾਂ ਮੱਥਾ ਟੇਕ ਲਈਏ। ਇੱਧਰ ਪਕੌੜੇ ਪਕੂੜੇ ਲੱਗੇ ਹੋਏ ਨੇਗੇ ਤੇ ਇੱਧਰ ਖੇਡਾਂ। ਤੇ ਕਿੱਧਰ ਜਾਣਾ ਤੁਸੀਂ ਮੱਥਾ ਟੇਕਣ ਵਾਸਤੇ? ਆਪਾਂ ਪਹਿਲਾਂ ਇੱਕ ਵਾਰ ਆਏ ਸੀਗੇ।
ਉੱਧਰ ਵੀ ਜਾਣਾ ਪੁੱਤੋ ਜੀ।
ਅੱਛਾ, ਤੇ ਪਿਛਲੀ ਵਾਰ ਬਈ ਅਸੀਂ ਉਹਦੇ ਚੜੇ ਸੀਗੇ, ਜਿਹੜਾ ਉਹ ਨਹੀਂ ਹੁੰਦਾ ਲਮਕਣ ਜਿਹੇ ਵਾਲਾ, ਉਹ ਜਿਹਤੇ ਟਾਈਮਿੰਗ ਹੀ ਲਾ ਕੇ ਵੀ ਇੰਨੇ ਪੈਸੇ ਮਿਲਦੇ ਹੁੰਦਾ ਜਾਂਦੇ। ਉਹ ਚ LCD ਰੱਖੀ ਹੋਈ ਸੀ 5000 ਦੀ, ਪਤਾ ਨਹੀਂ 1.5 ਮਿੰਟ ਰੁਕਣਾ ਸੀ। ਮੈਂ ਮੈਨੂੰ ਲੱਗਦਾ ਇੱਕ ਕੁ ਸਕਿੰਟ ਰਹਿ ਗਿਆ ਸੀ ਪਿੱਛੇ, ਇੱਕ ਦੋ ਸਕਿੰਟੇ ਪਿੱਛੇ ਰਹਿ ਗਿਆ ਸੀਗਾ। ਤੇ ਇਹ ਬਾਈ 2 ਸਕਿੰਟੇ ਖੜਿਆ ਸੀ, ਬੜਾ ਟਾਈਮ ਨਹੀਂ ਸੀ।
ਪੂਰੇ ਕਰਤਾ ਵੀਰੇ ਇੱਧਰ।
ਹਾਂ, ਤੇ ਇੱਧਰ ਦੁਕਾਨਾਂ ਲੱਗ ਰਹੀਆਂ ਨੇ ਕਿ ਹੁਣ ਆਪਾਂ ਮੱਥਾ ਮੁੱਥਾ ਟੇਕ ਦਿਆਂਗੇ। ਤੇ ਆਜੋ ਇੱਧਰ ਬਾਬਾ, ਇੱਧਰ ਵੀ ਦਿਖਾਉਣਾ ਸਮਾਨ ਸਮੂਨ। ਇੱਕੋ ਰੱਖੀ ਜੱਟ ਨੇ ਪਿਆਰ ਲੱਭੇ ਫੋਨਾਂ ਚੋਂ ਨੀ। ਆ ਕੀ ਜੀ ਆ ਓਏ, ਟਿੱਕੀ ਆ ਕਰਨੀ ਇਹ? ਇਹ ਕੀ ਚੀਜ਼ ਆ ਬਾਈ? ਹਾਂ, ਕੀ ਚੀਜ਼ ਆ ਇਹ? ਟਿੱਕੀ। ਫਿਰ ਆਹ ਇਹਦਾ ਮੈਨੂੰ ਐਂ ਲੱਗਾ ਜਿਵੇਂ ਪੀਜ਼ਾ ਪੂਜਾ ਹੁੰਦਾ। ਉਹ ਐਂ ਕਦੋਂ ਬਣਿਆ ਹੋਇਆ ਸੀ ਉਹ?
ਤੇਲ ਖਰਾਬ ਤੀ ਭਾਈ,
ਚੱਲ ਰਿਹਾ ਜੇ ਉਹ
ਆਹੋ। ਤੇ ਖੂਨਦਾਨ ਕੈਂਪ।
ਕਰਾ ਕੇ ਆਈ ਤੁਹਾਡੀ ਤਰ੍ਹਾਂ।
ਨਾ ਨਾ, ਆਪਾਂ ਤਾਂ ਪਹਿਲੇ ਹੀ ਕਮਜ਼ੋਰ ਆ।
ਪਹਿਲੀ ਘੱਟ ਆ।
ਹੋਰ ਜਿਹੜੀ ਸੰਗਤ ਖੂਨਦਾਨ ਕਰੇਗੀ ਉਹਨਾਂ ਦੇ ਸਾਰੇ ਟੈਸਟ ਫ੍ਰੀ ਕੀਤੇ ਜਾਣਗੇ। ਓਹੋ, ਆਫਰ ਲੱਗ ਰਿਹਾ ਬ్రో, ਟੈਸਟ ਫ੍ਰੀ ਹੋਣਗੇ।
ਕਿਵੇਂ
ਇੱਧਰ ਖੂਨਦਾਨ ਕੈਂਪ। ਲਓ ਜੀ, ਇੱਧਰ ਹੋ ਗਈ ਐਂਟਰੈਂਸ ਸ਼ੁਰੂ। ਤੇ ਉਹ ਆਪਾਂ ਸਾਹਮਣੇ ਆਣਾ ਮੱਥਾ ਟੇਕਣ ਵਾਸਤੇ। ਇੱਧਰ ਹੀ ਹਲਵਾਈਆਂ ਦੀਆਂ ਦੁਕਾਨਾਂ ਚੱਲ ਰਹੀਆਂ ਨੇ ਮਾਰੋ ਮਾਰ। ਆਪਣੇ ਵਾਲੇ ਸਾਰੇ ਬੰਦੇ ਤਾਂ ਉੱਥੇ ਹੀ ਹੈਗੇ। ਟਿੱਕੀ, ਗੋਲ ਗੱਪੇ ਬਾਬੇ। ਹਨਾ ਊਂ ਮੈਂ ਮੇਲਾ 'ਚ ਦੇਖਿਆ ਨਾ, ਆਪਣੇ ਆਹ ਸਿਸਟਮ ਨਹੀਂ ਹੈਗਾ ਜਿਵੇਂ ਆਹ ਹੁੰਦਾ, ਆਹ ਕਰਨੀ ਦੇਖ। ਇਹ ਤਾਂ ਮੰਨਦਾ ਤੂੰ? ਦੇਖ ਪ੍ਰੋਫੈਸ਼ਨਲ ਪਿੱਛੇ ਕੁਰਸੀਆਂ ਲੱਗੀਆਂ ਹੋਈਆਂ ਨੇ।
ਹੂੰ ਹੂੰ ਹਾਂ ਹਾਂ, ਸਹੀ ਗੱਲ ਆ।
ਇੱਧਰ ਬੁਲਬੁਲੇ ਵਗੈਰਾ ਜਵਾਕਾਂ ਲਈ।
ਥੱਲੇ ਆ ਗਏ ਸੀਗੇ।
ਸੁਣਾ ਕੋਈ,
ਕੀ ਸੁਣਾਈਏ?
ਤੂੰ ਇੰਨੇ ਟਾਈਮ ਬਾਅਦ ਮੈਨੂੰ ਮਿਲਿਆ, ਹੁਣ ਸੁਣਾ ਕੋਈ ਗੱਲਬਾਤ।
ਤੈਨੂੰ ਪਤਾ ਗੱਲਾਂ ਮੇਰੀਆਂ ਫਿਰ ਡੂੰਘੀਆਂ ਨੇ।
ਕਿੱਧਰ ਉਲਝਿਆ ਹੋਇਆ ਸੀ?
ਬਸ ਵਿਹਲੇ ਦੇ ਕਰਨਾ ਕੀ ਆ।
ਅੱਛਾ, ਇਹ ਆਪਣੇ ਹੀ ਕੱਲਰਕੋਟ ਜਿਹੜਾ ਮੰਦਿਰ ਬਣਿਆ ਹੋਇਆ ਮਾਤਾ ਦਾ ਸੀਤਲਾ ਦਾ, ਉਹ ਉਹਦਾ ਪ੍ਰਧਾਨ ਆ ਇਹ। ਤੇ ਹੁਣ ਆਪਾਂ ਯਾਰ ਸਾਹਮਣੇ ਮੱਥਾ ਟੇਕਣ ਵਾਸਤੇ।
ਆਇਆ ਬਾਈ ਆਇਆ, ਗਰਮਾ ਗਰਮ ਪਕੌੜੇ।
ਗਰਮ ਗਰਮ ਪਕੌੜੇ। ਟਾਈਮ ਹੀ 7:02 ਹੋ ਗਏ। ਤੇ ਕਿੰਨੇ ਵਜੇ ਤੱਕ ਘੁੰਮਣਾ ਆਪਾਂ ਨੇ?
ਆਇਦਾ ਮਨ ਤੇ ਆਈ ਆ, ਐਂ ਪਾ ਸਾਰੀ ਰਾਤ ਲੱਗੇ ਰਹੀ ਆ।
ਪਹਿਲਾਂ ਆਪਾਂ ਦੇਖਦੇ ਹਾਂ ਹਨਾ ਵੀ ਕਿੰਨੇ ਕੁ ਟਾਈਮ ਵਜੇ ਤੱਕ ਮੱਥਾ ਟੇਕਦਾ ਆਪਣਾ, ਤੇ ਫਿਰ ਮੇਲਾ ਤੁਹਾਨੂੰ ਜਿੰਨਾ ਹੋ ਗਿਆ ਹੋ ਸਕਿਆ ਵੀ ਦਿਖਾ ਕੇ ਜਾਵਾਂਗੇ ਆਪਾਂ। ਤੇ ਹੁਣ ਆਪਾਂ ਯਾਰ ਅੰਦਰ ਤੇ ਦੇਖੋ ਬਾਈ ਕਿੰਨਾ ਤਕੜਾ ਹੋਆ ਰਿਹਾ ਹੈਗਾ, ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਹੈ ਹਨਾ, ਕਿੰਨਾ ਸੋਹਣਾ ਲੱਗ ਰਿਹਾ ਦੇਖੋ। ਕਰਨੀ ਪਤਾ ਲੱਗਦਾ ਹਨਾ
ਸਹੀ ਗੱਲ ਆ ਬਾਈ। ਅੰਦਰ ਤਾਂ ਇਹ ਆ,
ਡੈਕੋਰੇਸ਼ਨ ਦੇਗਾ। ਹਾਂ ਹਾਂ ਕਹਿ ਦੇ,
ਅੰਦਰ ਤਾਂ ਇਹ ਆ ਜੀ ਪ੍ਰਧਾਨ ਜੀ।
ਦੇਖ ਕਿੰਨੀ ਉੱਚੀ ਮੰਜ਼ਿਲ ਦੇਖ।
ਆਪਣੇ ਲਈ ਬਾਬਾ ਜੀ ਫੁੱਲ ਜੱਜਦਾ।
ਚਲੋ ਜੀ ਹੁਣ ਆਪਾਂ ਅੰਦਰ ਜਾਣਾ, ਐਂਟਰ ਹੋਣਾ ਆਪਾਂ ਤੇ ਮੱਥਾ ਟੇਕਦੇ ਹਾਂ, ਤੇ ਬਣੇ ਰਹੋ ਬਲੌਗ ਦੇ ਨਾਲ। ਲਓ ਜੀ ਆਪਾਂ ਹੋ ਗਏ ਅੰਦਰ ਐਂਟਰ, ਤੇ ਹੁਣ ਆਪਾਂ ਯਾਰ ਮੱਥਾ ਟੇਕਣ ਲਈ।
ਭੀੜ ਦੇਖ ਕਿੰਨੀ ਹੈਂਡੀ ਓਏ।
ਭੀੜ ਬਹੁਤ ਆ, ਉਹ ਭੀੜ ਬਹੁਤ ਆ ਹਨਾ ਉਹਦੇ ਅੱਗੇ। ਲਓ ਜੀ ਲਾਈਨ ਬਹੁਤ ਵੱਡੀ ਲੱਗ ਰਹੀ ਆ ਉਹ ਅੱਗੇ ਤੱਕ, ਤੇ ਆਪਾਂ ਲਾਈਨ 'ਚ ਖੜ ਚੁੱਕੇ ਆ। 7 ਮਤਲਬ 10 ਦੋ ਹੋ ਗਏ ਹੁਣ। ਆਪਾਂ ਦੇਖਦੇ ਕਿੰਨੇ ਕੁ ਵਜੇ ਮੱਥਾ ਟੇਕਦਾ ਆਪਣਾ। ਤੇ ਚਲੋ ਜੀ, ਲਓ ਜੀ ਅੰਦਰ ਐਂਟਰ ਹੋ ਗਿਆ ਆਪਾਂ ਹੁਣ, ਤੇ ਹੁਣ ਆਪਾਂ ਟੇਕ ਰਹੇ ਹਾਂ ਮੱਥਾ। ਦੇਖ ਲਓ ਸਾਰੇ ਦੇ ਪਿੱਛੇ ਪਿੱਛੇ ਫਿਰੀ ਜਾਂਦੇ, ਅੱਗੇ ਹੋ ਕੇ ਦੇਖ ਲਓ।
ਭੁੱਲ ਗਏ।
ਲਓ ਜੀ ਇਕੱਠ ਬਹੁਤ ਆ ਉਰੇ, ਤੇ ਹੁਣ ਆਪਾਂ ਉਧਰੋਂ ਦੀ ਆ ਕੇ ਘੁੰਮ ਕੇ ਮੱਥਾ ਟੇਕਣਾ। ਲਓ ਜੀ ਜੈ ਬਾਬੇ ਦੀ।
ਕੱਟ ਕੱਟ ਮਾਰ ਕੱਟ। ਕੋਈ ਵੀ ਮਾੜੀ ਨਹੀਂ ਹੁੰਦੀ ਚੀਜ਼।
ਲਓ ਜੀ ਗਰਮੀ ਬਹੁਤ ਆ, ਤੇ ਬਿਪਤਾ ਚ ਫਸਿਆ ਹੋਇਆ ਬਾਈ ਅਸਲ ਲੋ ਇਹਦੀ ਵੀ ਆ ਕਰ ਰਹੇ ਹਜੇ ਦੰਦ ਕੱਢਦਾ ਇੰਨੀ ਗਰਮੀ ਚ ਦੇਖਣਾ। ਘੰਟੇ ਚ ਪਹੁੰਚਿਆ, ਘੰਟੇ ਚ ਹਨਾ।
ਘੰਟਾ ਲੱਗ ਗਈ ਪੂਰਾ।
ਲਓ ਜੀ, ਕਰੋ ਜੀ ਦਰਸ਼ਨ। ਘੰਟਾ ਹੋ ਗਿਆ ਖੜਾ, ਹੁਣ ਥੋੜਾ ਹੀ ਟਾਈਮ ਰਹਿ ਗਿਆ। ਮੰਦਿਰ ਦੇ ਬਾਹਰ ਪਹੁੰਚ ਗਏ। ਸਾਡੀ ਵੀਡੀਓ ਦੇਖ ਲੈ, ਕੁਆਲਿਟੀ ਕਿੰਨੀ ਘੈਂਟ ਆ ਰਹੀ ਹੋ ਰਿਹਾ ਹਨਾ।
ਕੁਆਲਿਟੀ ਹੈਗੀ ਆ ਬਾਈ।
ਤੇ ਇਧਰਲੇ ਪਾਸੇ ਢੋਲੀ ਵੀਰ ਬੈਠੇ ਨੇ। ਉਹਦੇ ਨਾਲ ਨੇ। ਤੇ 8 ਵਜੇ ਟੇਕਿਆ ਗਿਆ ਮੱਥਾ। ਲਓ ਜੀ, ਆਪਾਂ ਨੇ ਮਿੱਟੀ ਲਈ ਕੱਢ ਤੇ ਹੁਣ ਆਪਾਂ ਜਾ ਰਹੇ ਹਾਂ ਬਾਹਰ। ਥੋੜਾ ਮੋਟਾ ਤੁਹਾਨੂੰ ਮੇਲਾ ਦਿਖਾਉਣਾ ਜਿੰਨਾ ਕੁ ਹੋ ਸਕੇ। ਤੇ 8 ਵੱਜ ਗਏ, ਬਾਕੀ ਟਾਈਮ ਨਾਲ ਪਿੰਡ ਵੀ ਜਾਣਾ ਹੈਗਾ। ਲਓ ਜੀ, ਮੱਥਾ ਲਿਆ ਟੇਕ ਤੇ ਆਪਾਂ ਛੇਤੀ ਵਿਹਲੇ ਹੋ ਗਏ। ਮਤਲਬ ਸਾਡਾ ਟਾਈਮ ਦੇਖੀ ਕਿੰਨਾ ਹੋ ਗਿਆ, 8:30 ਵਜੇ ਆਪਾਂ ਮੱਥਾ ਮੁੱਥਾ ਟੇਕ ਕੇ ਵਿਹਲੇ ਹੋ ਗਏ। ਉੱਧਰ ਦੇਖੋ ਨਹਾ ਰਹੇ ਨੇ ਬੰਦੇ। ਹੁਣ ਆਪਾਂ ਮੇਲਾ ਘੁੰਮੀਏ, ਘੁੰਮ ਕੇ ਥੋੜਾ ਮੋਟਾ ਚੱਲੀਏ ਫਿਰ। ਹੈਂ, ਠੀਕ ਆ ਕਰਦੇ ਚੱਲੀਏ?
ਹਾਂ ਜੀ ਹਾਂ।
ਚਲੋ ਜੀ। ਸਾਰੇ ਨੇਗੇ ਤੰਨੇ ਵਾਲੇ ਮੇਲਾ ਮੂਲਾ ਘੁੰਮ ਕੇ ਮੱਥਾ ਮੱਥਾ ਟੇਕ ਕੇ। ਸਾਡੇ ਦੋਹਾਂ ਨੇ ਚਿੱਟੀਆਂ ਸ਼ਰਟਾਂ ਪਾਈਆਂ ਹੋਈਆਂ, ਤੁਹਾਨੂੰ ਦਿਖ ਹੀ ਰਹੀਆਂ ਹੋਣੀਆਂ। ਇਹ ਬੰਦਾ ਐਡਾ ਜੱਬਲ ਆ ਨਾ, ਤਾਂ ਉਹ ਕਹਿੰਦੇ ਨੀ ਹੁੰਦੇ, ਕਹਿੰਦਾ ਮੁਰਦਾ ਬੋਲੂ ਕੱਫਣ ਪਾੜੂ, ਉਹ ਕੰਮ ਹੈ ਇਹਦਾ। ਕਹਿੰਦਾ ਆਪਣੇ ਚਿੱਟੀਆਂ ਸ਼ਰਟਾਂ ਪਾਈਆਂ ਹੋਣੀਆਂ, ਕਹਿੰਦਾ ਜਦੋਂ ਸਿਰ ਸਿਰ ਪਾਣਾ, ਕਹਿੰਦਾ ਫੇਰ ਕੀ ਹੋ ਗਿਆ, ਲੈ ਦੱਸ। ਹਜੇ ਹੈਰਾਨ ਜਾਂਦਾ, ਉੱਪਰੋਂ ਹੀ ਦੰਦ ਕੱਢਦਾ ਦੇਖੋ। ਚੰਗੀਆਂ ਗੱਲਾਂ ਨੇ।
ਆਪਣੀ ਹਰਕਤਾਂ ਦੇਖ ਕੇ ਉਹ ਗੱਲ ਕਹੀ ਆ।
ਇਹਨੇ ਆਪਦੀ ਹਰਕਤਾਂ ਲੈ ਕੇ ਗਈ ਇਹ ਗੱਲ, ਇਹ ਤੂੰ ਕੈਮਰੇ ਮੂਹਰੇ ਕਹਿਣਾ ਹੈਗਾ।
ਪੂਰਾ ਠੋਕ ਕੇ ਕਹਿਣਾ ਭਾਈ।
ਲਓ ਜੀ, ਇਹ ਦੂਸਰਾ ਗੇਟ ਆ ਜਿੱਧਰੋਂ ਦੀ ਬਾਹਰ ਆਉਂਦੇ ਨੇਗੇ। ਤੇ ਟਾਈਮ ਹੋ ਗਿਆ 9 ਵਜੇ ਨਾਲ, ਹੁਣ ਆਪਾਂ ਨੂੰ ਘਰੇ ਜਾਣਾ ਚਾਹੀਦਾ ਹੈਗਾ। 9:30, 10:30 ਵਜੇ, 9:30 ਪਹੁੰਚ ਜਾਂਗੇ। ਥੋੜਾ ਦਿਲ ਗਿਆ ਵੀ ਚੱਲੀਏ ਹੁਣ ਆਪਾਂ।
ਚਲੋ ਜੀ, ਜਾਣੀ ਪਊਗਾ।
ਚਲੋ ਫਿਰ ਚੱਲਦੇ ਹਾਂ। ਹਾਂਜੀ, ਇਹ ਸੀ ਆਪਣਾ ਅੱਜ ਦਾ ਬਲੌਗ। ਬਲੌਗ ਅਸੀਂ ਲੱਗਿਆ ਕਰਨ ਖਤਮ ਤੇ ਟਾਈਮ ਹੋ ਗਏ 8:45 ਹੋ ਗਏ। ਤੇ ਸਾਡਾ ਬਾਕੀ ਯਾਰ ਰਾਤ ਨੂੰ ਮੇਲਾ ਦੇਖਣਾ ਜਿਹਾ ਵਧੀਆ ਲੱਗਦਾ ਹਨਾ, ਗਰਮੀ 'ਚ ਦੇਖਿਆ ਨਹੀਂ ਹੈਗਾ। ਤਾਂ ਚਲੋ ਆਪਾਂ ਚੱਲਦੇ ਹਾਂ ਹੁਣ ਘਰੇ ਤੇ ਮਿਲਦੇ ਹਾਂ ਆਪਾਂ ਪਹਿਲਾਂ ਅਗਲੇ ਬਲੌਗ 'ਚ। Bye bye.
ਇਹ ਪੈਸੇ ਕੋਈ।